ਲੋਕ ਸਭਾ ਅੰਮ੍ਰਿਤਸਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਕੁਲਦੀਪ ਸਿੰਘ ਧਾਲੀਵਾਲ ਦੇ ਹੱਕ ਵਿੱਚ ਆਮ ਆਦਮੀ ਪਾਰਟੀ ਦੇ ਆਗੂ ਬਲਵਿੰਦਰ ਸਿੰਘ ਸੇਖੋਂ ਵੱਲੋਂ ਆਪਣੇ ਸਾਥੀਆਂ ਨੂੰ ਨਾਲ ਲੈ ਕੇ ਵਾਰਡ ਅੱਠ ਤੋਂ ਲੈ ਕੇ ਬਾਰਾਂ ਵਾਰਡ ਤੱਕ ਵਰਕਰਾਂ ਨੂੰ ਲਾਮਬੰਦ ਕੀਤਾ ਅਤੇ ਪੋਸਟਰ ਲਗਵਾਏ ਗਏ। ਇਸ ਮੌਕੇ ਬਲਵਿੰਦਰ ਸਿੰਘ ਸੇਖੋਂ ਨੇ ਕਿਹਾ ਕਿ ਅਸੀਂ ਆਪਣੇ ਹਲਕੇ ਵਿੱਚੋਂ ਭਾਰੀ ਬਹੁਮਤ ਨਾਲ ਕੁਲਦੀਪ ਸਿੰਘ ਧਾਲੀਵਾਲ ਨੂੰ ਜਿਤਾ ਕੇ ਭੇਜਾਂਗੇ। Wattan Di Mitti NEWS CHANNEL ਦੀ ਇੱਕ ਵਿਸ਼ੇਸ਼ ਰਿਪੋਰਟ, ਅੰਮ੍ਰਿਤਸਰ।
ਆਹ ਸਾਈਡ ਤੋਂ ਨਾ ਫੇਸ, ਹੱਥ ਰੱਖੋ, ਹੱਥ ਮਾੜਾ ਜਿਹਾ।
ਹੱਥ ਫੇਰ।
ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ।
ਕਾਹਦੇ ਸੰਬੰਧ ਚ ਆਪਾਂ ਲਾ ਰਹੇ ਜੀ ਪੋਸਟਰ ਜੀ?
ਇਹ ਕੁਲਦੀਪ ਸਿੰਘ ਧਾਲੀਵਾਲ ਸਾਹਿਬ ਦੇ ਸਬੰਧ ਚ ਲਾ ਰਹੇ ਆ। ਉਹਨਾਂ ਨੂੰ ਜਿਤਾਉਣ ਦੇ ਸਬੰਧ ਵਿੱਚ ਪੂਰਾ ਪੁਰਜ਼ੋਰ ਜ਼ੋਰ ਲਾ ਰਹੇ ਆ। ਪਰ ਅਸੀਂ ਕਾਫੀ ਦਿਨਾਂ ਤੋਂ ਵੇਖਿਆ, ਸਾਡੇ ਹਲਕੇ 'ਚ ਨਾ ਕੋਈ ਪੋਸਟ ਲੱਗਾ, ਨਾ ਹੀ ਕੋਈ ਡੋਰ ਟੂ ਡੋਰ ਕਰਨ ਆਇਆ, ਤੇ ਅਸੀਂ ਪੱਚੀ ਤਰੀਕ ਦੇ ਲੱਗੇ ਆ।
ਅੱਛਾ ਜੀ।
ਸਾਰੇ ਰੀਤ ਲਾਤੇ, ਜਿੰਨਾ ਕੁ ਸਾਡੇ ਕੋਲ ਮਟੀਰੀਅਲ ਆਇਆ ਸੀ, ਕੁਝ ਰਹਿੰਦਾ, ਸਵੇਰ ਤੱਕ ਆਪਾਂ ਲਾ ਦੇਣਾ।
ਪੋਸਟਰ ਵੀ ਲਾ ਰਹੇ ਕਿ door to door?
Door to door ਵੀ ਜਾ ਰਹੇ ਨੇ।
ਇਹ ਕਦੋਂ ਤੋਂ ਜਾ ਰਹੇ ਜੀ?
ਅਸੀਂ ਪੱਚੀ ਤਰੀਕ ਤੋਂ ਸ਼ੁਰੂ ਕੀਤਾ ਜੀ।
ਪੱਚੀ ਤਰੀਕ ਤੋਂ। ਅੱਜ ਦਾ ਦਿਨ, ਕੱਲ੍ਹ ਦਾ ਦਿਨ ਵੀ ਕਰੋਗੇ ਫਿਰ ਅਜੇ?
ਕੱਲ੍ਹ ਦਾ ਦਿਨ ਵੀ ਕਰਾਂਗੇ ਜੀ। ਸਵੇਰੇ ਸਵੇਰ ਦਾ ਟਾਈਮ ਲਾਵਾਂਗੇ, ਕਿਉਂ ਕੱਲ੍ਹ ਸ਼ਾਮ ਪੰਜ ਵਜੇ ਤੱਕ ਹੈਗਾ ਨਾ।
ਹਾਂਜੀ।
ਕੋਸ਼ਿਸ਼ ਕਰਾਂਗੇ ਕੱਲ੍ਹ ਸ਼ਾਮਾਂ ਤੱਕ ਲਾਵਾਂਗੇ।
ਲੋਕਾਂ ਨੂੰ ਲਾਮਬੰਦ ਕਰ ਰਹੇ ਜੀ।
ਲਾਮਬੰਦ ਕਰ ਰਹੇ ਪੂਰਾ। ਇਹ ਸਾਥੀ ਸਾਡੇ ਨਾਲ ਆ, ਪੂਰਾ ਪੁਰਜ਼ੋਰ ਜ਼ੋਰ ਲਾ ਰਹੇ ਆ।
ਤੇ ਕਿਦਾਂ ਦਾ ਸਹਿਯੋਗ ਮਿਲ ਰਿਹਾ ਲੋਕਾਂ ਕੋਲ ਤੁਹਾਨੂੰ?
ਬਹੁਤ ਵਧੀਆ ਸਹਿਯੋਗ ਮਿਲਿਆ, ਚੜ੍ਹਦੀ ਕਲਾ ਚ ਧਾਲੀਵਾਲ ਸਾਹਿਬ ਜਿੱਤਣਗੇ।
ਕੀ ਅੱਛਾ ਅੱਛਾ ਅੱਛਾ, ਠੀਕ ਹੈ ਜੀ, ਠੀਕ ਹੈ ਜੀ ਸ਼ਗਨ ਸਾਹਿਬ।